ਤਿੰਨ ਐਮਐਲਏ ਹੁਣ, ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ, ਦੋ ਰਹਿ ਗਏ। ਦੋ ਚੋਂ ਇੱਕ ਇੱਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ, ਇੱਕ ਰਹਿ ਗਈ ਬੀਬਾ ਮਜੀਠੇ ਵਾਲੀ, ਉਹ ਨਹੀਂ ਆਉਂਦੀ ਵਿਧਾਨ ਸਭਾ 'ਚ। ਉਹ ਪਹਾੜ ਮੰਗੀ ਜਾਂਦੀ ਹੈ ਮੈਥੋਂ, ਮੈਂ ਕਿੱਥੋਂ ਪਹਾੜ ਦੇਵਾਂ ਬਈ, ਮੈਨੂੰ ਪਹਾੜ ਦਿਓ। ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਲ ਆਏ ਨੇ ਮੈਨੂੰ ਦਿਓ। ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ ਪੰਜ ਦਿਨ ਵਾਸਤੇ ਜੇਲ੍ਹ ਚਲੇ ਜਾਵੇ, ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ, ਉਹ ਹੱਸਦੇ ਫਿਰਦੇ ਨੇ ਯਾਰ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ। ਹੌਲੀ ਹੌਲੀ ਪੈਣ ਲੱਗੂਗਾ ਇਹਨਾਂ ਨੂੰ। ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਹੈ, ਐ ਨਹੀਂ ਹੁੰਦਾ, ਕਾਨੂੰਨ ਵੀ ਹੁੰਦਾ ਕੋਈ। ਸੋ ਇਸ ਕਰਕੇ ਮਾਝੇ ਵਾਲਿਓ, ਉਹ ਜਿਹੜੇ ਮਾਝੇ ਦੇ ਜਰਨੈਲ ਕਹਾਉਂਦੇ ਸੀ ਨਾ, ਤੁਹਾਡੇ ਸਿਰ ਤੇ ਕਹਾਉਂਦੇ ਸੀ ਉਹ, ਤੁਸੀਂ ਬਣਾਏ ਸੀ ਜਰਨੈਲ ਉਹ। ਜਦੋਂ ਵੋਟਾਂ ਪਈਆਂ ਉਹ ਤਾਂ ਜਿੱਤੇ ਨਹੀਂ। ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ, ਤਰਨਤਾਰਨ ਦੀ, ਖੇਮਕਰਨ ਦੀ, ਪੱਟੀ ਦੀ, ਜੰਡਿਆਲੇ ਦੀ, ਬਾਬਾ ਬਕਾਲਾ, ਬਟਾਲਾ, ਅਜਨਾਲਾ, ਸਾਰੀਆਂ ਸੀਟਾਂ ਆਪਣੇ ਕੋਲੇ ਨੇ। ਤੇ ਜਰਨੈਲ ਕਿਹੜੇ ਕਾਹਦੇ ਕਦੋਂ ਬਣ ਗਏ? ਉਹ ਮਾਝੇ ਦੇ ਜਰਨੈਲ ਨਹੀਂ, ਮਾਝੇ ਦੀ ਮੈਲ ਸੀ ਉਹ ਲਾਤੀ। ਜਦੋਂ ਗੰਨਾ ਪੀੜਦੇ, ਅੱਜ ਕੱਲ ਗੰਨੇ ਦਾ ਮੌਸਮ ਹੈ ਨਾ, ਜਦੋਂ ਚਾਹਣੀ ਦੇ ਵਿੱਚ ਰਸ ਆ ਜਾਂਦਾ, ਥੋੜੇ ਚਿਰ ਬਾਅਦ ਮੈਲ ਵੀ ਆ ਜਾਂਦੀ ਹੈ। ਥੋੜਾ ਸੇਕ ਲੱਗਣ ਤੋਂ ਬਾਅਦ ਮੈਲ ਆਉਂਦੀ ਹੈ ਉੱਤੇ, ਫਿਰ ਉਹ ਜਿਹੜਾ ਪਕਾਵਾ ਹੁੰਦਾ ਉਹ ਮੈਲ ਲਾਹ ਕੇ ਪਰਾਂ ਧਰ ਦਿੰਦਾ, ਗੁੜ ਨਿਕਲਿਆ ਹੁੰਦਾ, ਸ਼ੱਕਰ ਨਿਕਲਿਆ ਹੁੰਦੀ ਹੈ। ਹਾਂ, ਥੋੜਾ ਜਿਹਾ ਸੇਕ ਲੱਗਿਆ ਤਾਂ ਮੈਲ ਦਾ ਪਤਾ ਲੱਗਿਆ, ਨਹੀਂ ਤਾਂ ਜਰਨੈਲ ਸੀ। ਸਭ ਫੋਕੇ ਨੇ ਇਹ। ਇਹ ਅੱਜ ਤੋਂ ਨਹੀਂ, ਇਹਨਾਂ ਦੇ ਖੂਨ ਚ ਗਦਾਰੀ ਅੰਗਰੇਜ਼ਾਂ ਵੇਲੇ ਤੋਂ ਹੈ। ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਜਿੱਦੇ ਉਹਨੇ ਕਾਰਨਾਮਾ ਕੀਤਾ ਇਹ ਜਲਿਆਂ ਵਾਲੇ ਬਾਗ ਵਾਲਾ। ਆਥਣੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ 'ਚ ਸਰੋਪਾ ਦਵਾਇਆ ਸੀ। ਸਰੋਪਾ ਕਿਹਨੇ ਦਿੱਤਾ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ ਮਾਫ ਕਰਤਾ ਸੀ, ਕਹਿੰਦੇ ਤੇਰੇ ਡਿਊਟੀ ਸੀ ਤੇ ਤੈਂ ਜਾਣ ਕੇ ਨਹੀਂ ਕੀਤਾ। ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਤੇ ਜਥੇਦਾਰ ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ, ਇਹ ਬੋਲਣਗੇ। ਇਹ ਪਹਿਲੇ ਦਿਨੋਂ ਗਦਾਰ ਰਹੇ ਆ, ਇਹ ਪਹਿਲੇ ਦਿਨੋਂ। ਪਹਿਲਾਂ ਦੂਜੀਆਂ ਗੋਲੀਆਂ ਚਲਾਉਣ ਵਾਲਿਆਂ ਦੇ ਨਾਲ ਸੀ, ਬਾਅਦ ਚਿੱਟੇ ਦੀਆਂ ਗੋਲੀਆਂ ਵਾਲਿਆਂ ਦੇ ਨਾਲ ਹੋ ਗਏ। ਸੋ ਇਸ ਕਰਕੇ ਐਸੇ ਜਨਮ 'ਚ ਹੀ ਬਚਾਅ ਹੋ ਗਿਆ ਇਹ। ਬਸ ਪ੍ਰਮਾਤਮਾ ਦਾ ਧੰਨਵਾਦ ਕਰਿਆ ਕਰੋ। ਮੈਂ ਤਾਂ ਅੱਜ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੱਥਾ ਟੇਕ ਕੇ ਆਇਆ ਵੀ ਪ੍ਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜੇ ਕਿਤੇ ਥੋੜਾ ਬਹੁਤ ਕਿਤੇ ਗਲਤ ਗੁਲਤ ਚੱਲਣ ਲੱਗੇ ਆਪ ਰੋਕ ਲਈਂ, ਹੱਥ ਦੇ ਕੇ ਰੋਕ ਲਈਂ।